ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ Kissan Salahkar ਪ੍ਰਦੀਪ ਚਾਰ ਤੇ ਅੱਜ ਇਸ ਵੀਡੀਓ ਦੇ ਅੰਦਰ ਆਪਾਂ ਲੋਕ ਗੱਲ ਕਰਨ ਲੱਗੇ ਹਾਂ ਜਿਹੜੀ ਕਿਸਾਨਾਂ ਨੂੰ ਸਮੱਸਿਆ ਆਉਂਦੀ ਹੈ ਕਿ ਮੇਜਰ ਸਮੱਸਿਆ ਕੀ ਆਉਂਦੀ ਹੈ ਜਾਂ ਮੇਜਰ ਸਵਾਲ ਬਹੁਤ ਕਾਫੀ ਆ ਰਹੇ ਨੇ ਕਿ ਮੇਰੀ ਕਣਕ ਨੂੰ ਫਟਾਰੇ ਵਾਸਤੇ ਕੋਈ ਚੀਜ਼ ਦੱਸੋ ਕਿ ਮੇਰੀ ਕਣਕ ਦਾ ਫਟਾਰਾ ਬਹੁਤ ਵਧੀਆ ਹੋਣਾ ਚਾਹੀਦਾ ਹੈ, ਮੇਰੀ ਕਣਕ ਦੀ ਜਿਹੜੀ ਜੜ ਹੈ ਉਹ ਪੂਰੀ ਵਧੀਆ ਹੋਣੀ ਚਾਹੀਦੀ ਹੈ, ਮੇਰੀ ਕਣਕ ਦੇ ਜਿਹੜੇ ਪੱਤੇ ਹੈ ਉਹ ਪੂਰੇ ਵਧੀਆ ਤਰੀਕੇ ਨਾਲ ਹਰੇ ਭਰੇ ਹੋਣੇ ਚਾਹੀਦੇ ਨੇ। ਤਾਂ ਇਹ ਸਾਰੀ ਸਮੱਸਿਆ ਦਾ ਹੱਲ ਜਾਂ ਇਹ ਸਾਰੀ ਚੀਜ਼ਾਂ ਦੇ ਉੱਤੇ ਆਪਾਂ ਅੱਜ ਇਸ ਵੀਡੀਓ ਦੇ ਅੰਦਰ ਗੱਲ ਕਰਨ ਲੱਗੇ ਹਾਂ। ਤਾਂ ਅੱਜ ਜਿਹੜੀ ਗੱਲ ਕਰਨ ਲੱਗੇ ਹਾਂ ਕਿ ਜੇ ਆਪਾਂ ਨੂੰ ਫਟਾਰਾ ਵਧੀਆ ਚਾਹੀਦਾ ਹੈ, ਜੇ ਆਪਣੇ ਕਣਕ ਦੀ ਜੜ ਜੋ ਚਿੱਟੀਆਂ ਜੜ ਆਪਾਂ ਨੂੰ ਪੂਰੀ ਵਧੀਆ ਚਾਹੀਦੀਆਂ, ਤੀਜੀ ਜਿਹੜੀ ਚੀਜ਼ ਹੈ ਕਿ ਮੇਰੀ ਫਸਲ ਜਿਹੜੀ ਹੈ ਉਹ ਹਰੀ ਭਰੀ ਹੋਣੀ ਚਾਹੀਦੀ ਹੈ, ਤਾਂ ਉਹਦੇ ਵਾਸਤੇ ਇੱਕੋ ਹੀ ਇਲਾਜ ਜਿਹੜਾ ਆਪਾਂ ਗੱਲ ਕਰਾਂਗੇ ਉਹ ਕਰਾਂਗੇ ਸਿੰਜੈਂਟਾ ਦੇ ਦਾਣੇਦਾਰ ਯਾਨੀ ਕੂਕਲ ਦੀ ਗੱਲ ਕਰਾਂਗੇ ਆਪਾਂ ਲੋਕ ਇੱਥੇ। ਕੂਕਲ ਜੇ ਆਪਾਂ ਗੱਲ ਕਰੀਏ ਤਾਂ MSA based ਇੱਕ SRET technology ਦੁਆਰਾ ਬਣਿਆ ਹੋਇਆ ਇੱਕ ਬਹੁਤ ਵਧੀਆ ਸਿੰਜੈਂਟਾ ਕੰਪਨੀ ਦਾ ਇੱਕ ਦਾਣੇਦਾਰ ਹੈ। ਤੇ ਆਪਾਂ ਗੱਲ ਕਰੀਏ ਕਿ ਜੇ ਆਪਾਂ ਇਹਦੀ ਡੋਜ਼ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਜੇ ਆਪਾਂ ਡੋਜ਼ ਦੀ ਗੱਲ ਕਰੀਏ ਤਾਂ ਇਹਦੀ ਡੋਜ਼ ਜਿਹੜੀ ਜਾਊਗੀ ਉਹ 5 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਜਦੋਂ Pehla Pani ਆਪਣਾ ਲੱਗਦਾ ਹੈ ਆਪਾਂ ਯੂਰੀਆ ਦੇ ਨਾਲ ਇਹਦਾ ਆਪਾਂ ਛਾਣਾ ਦੇ ਸਕਦੇ ਹਾਂ। ਦੋ ਗੱਲਾਂ ਆਉਂਦੀ ਹੈ ਕਿ ਆਪਾਂ ਇਹਨੂੰ ਪਾਣੀ ਲੱਗਣ ਤੋਂ ਪਹਿਲਾਂ ਵਰਤਣਾ ਹੈ ਜਾਂ ਪਾਣੀ ਲੱਗਣ ਤੋਂ ਬਾਅਦ ਵਰਤਣਾ ਹੈ। ਤਾਂ ਕੋਸ਼ਿਸ਼ ਕਰੋ ਕਿ ਆਪਾਂ ਪਾਣੀ ਲੱਗਣ ਤੋਂ ਪਹਿਲਾਂ ਇਹਦਾ ਛਾਣਾ ਆਪਾਂ ਆਪਣੀ ਕਣਕ ਦੇ ਅੰਦਰ ਆਪਾਂ ਲੋਕ ਦੇ ਦਈਏ, ਤਾਂ ਕਿ ਕੀ ਹੈ ਕਿ ਜਦੋਂ ਪਾਣੀ ਲੱਗਦਾ ਤਾਂ ਇਹ ਪੂਰੇ ਜਿੰਨੀ ਵੀ ਕਣਕ ਦੀ ਫਸਲ ਹੈ ਉਹਦੇ ਹਰੇਕ ਬੂਟੇ ਨੂੰ ਇਹ ਜਿਹੜੀ ਦਾਣੇਦਾਰ ਹੈ, ਇਹ ਜਿਹੜਾ ਕੂਕਲ ਹੈ, ਇਹ ਪੂਰੇ ਵਧੀਆ ਤਰੀਕੇ ਨਾਲ ਜੜ੍ਹਾਂ ਤੱਕ ਪਹੁੰਚ ਜੇ, ਤਾਂ ਕਿ ਜਿਹੜੀ ਆਪਾਂ ਲੋਕ ਫਟਾਰੀ ਦੀ ਗੱਲ ਕਰ ਰਹੇ ਹਾਂ, ਜਿਹੜੀ ਆਪਾਂ ਲੋਕ ਜੜ ਦੀ ਗੱਲ ਕਰ ਰਹੇ ਹਾਂ, ਜਿਹੜੇ ਆਪਾਂ ਵਧੀਆ ਬੂਟੇ ਦੀ ਆਪਾਂ ਲੋਕ ਜਿੱਥੇ ਆਪਾਂ ਲੋਕ ਗੱਲ ਕਰ ਰਹੇ ਹਾਂ, ਤਾਂ ਉਹ ਪੂਰਾ ਆਪਾਂ ਨੂੰ ਵਧੀਆ ਰਿਜ਼ਲਟ ਆਪਾਂ ਨੂੰ ਇਸ ਕੂਕਲ ਦਾ ਮਿਲਣਾ ਜ਼ਰੂਰੀ ਹੈ। ਤਾਂ ਯਾਦ ਰੱਖੋ, ਕਣਕ ਦੀ ਫਸਲ ਦੇ ਅੰਦਰ ਆਪਾਂ ਕੂਕਲ ਨੂੰ 5 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਯੂਰੀਆ ਦੇ ਨਾਲ ਮਿਲਾ ਕੇ ਆਪਾਂ ਲੋਕ ਛਾਣਾ ਦੇ ਸਕਦੇ ਹਾਂ। ਤਾਂ ਇਹ ਸਭ ਤੋਂ ਪਹਿਲਾ ਜਿਹੜਾ ਕੰਮ ਹੈ ਜਿਹੜਾ ਆਪਾਂ ਦੱਸਿਆ ਕਿ ਕੂਕਲ ਇੱਕ ਬਹੁਤ ਵਧੀਆ ਦਾਣੇਦਾਰ ਹੈ। ਹੁਣ ਗੱਲ ਆ ਗਈ ਕਿ ਜੇ ਆਪਾਂ ਕੂਕਲ ਨੂੰ ਪਾ ਰਹੇ ਹਾਂ ਤਾਂ ਉਹਨੇ ਕੰਮ ਕੀ ਕਰਨਾ ਹੈ, ਕਿਉਂਕਿ ਜਦੋਂ ਵੀ ਕੋਈ ਗੱਲ ਆਉਂਦੀ ਹੈ ਕਿ ਮੇਰਾ ਇਹ ਪ੍ਰੋਡਕਟ ਵਧੀਆ ਹੈ ਜਾਂ ਕਿਸੇ ਕੰਪਨੀ ਦਾ ਕੋਈ ਪ੍ਰੋਡਕਟ ਵਧੀਆ ਹੈ, ਤਾਂ ਸਿੰਜੈਂਟਾ ਦੇ ਕੂਕਲ ਦੀ ਖਾਸ ਗੱਲਾਂ ਕੀ ਹੈ, ਤਾਂ ਉਹਦੇ ਉੱਤੇ ਆਪਾਂ ਅੱਜ ਗੱਲ ਕਰਨ ਲੱਗੇ ਹਾਂ। ਸਭ ਤੋਂ ਵਧੀਆ ਜਿਹੜਾ ਕੰਮ ਹੈ ਇਹਦਾ ਕਿ ਇਹ ਜਿਹੜਾ ਕੂਕਲ ਹੈ ਇੱਕ ਸੋਇਲ ਕੰਡੀਸ਼ਨਿੰਗ ਦਾ ਕੰਮ ਕਰਦਾ ਹੈ। ਸੋਇਲ ਕੰਡੀਸ਼ਨਿੰਗ ਦਾ ਅਰਥ ਹੁੰਦਾ ਹੈ ਕਿ ਉਹ ਮਿੱਟੀ ਨੂੰ ਭੁਰਭੁਰਾ ਬਣਾਉਂਦਾ ਹੈ, ਨੰਬਰ 1। ਨੰਬਰ 2, ਉਹਦੇ ਕਰਕੇ ਕੀ ਹੁੰਦਾ ਹੈ ਕਿ ਜਿਹੜੇ ਜੜ੍ਹਾਂ ਹੈਗੀਆਂ ਉਹ ਪੂਰੀ ਜੜ੍ਹਾਂ ਜਿਹੜੀਆਂ ਹੈ ਚਿੱਟੀਆਂ ਜੜ੍ਹਾਂ ਦਾ ਨਿਰਮਾਣ ਜਿਹੜਾ ਹੈਗਾ ਉਹ ਜ਼ਿਆਦਾ ਹੁੰਦਾ ਹੈ, ਜਿਹਦੇ ਕਰਕੇ ਸਭ ਤੋਂ ਪਹਿਲਾ ਕੰਮ ਕੀ ਹੁੰਦਾ ਹੈ ਕਿ ਜਦੋਂ ਮਿੱਟੀ ਭੁਰਭੁਰੀ ਹੋ ਗਈ, ਚਿੱਟੀਆਂ ਜੜ੍ਹਾਂ ਦਾ ਨਿਰਮਾਣ ਜ਼ਿਆਦਾ ਹੋ ਗਿਆ, ਤਾਂ ਆਟੋਮੈਟਿਕ ਬੂਟੇ ਦੇ ਉੱਤੇ ਕੀ ਫਰਕ ਪੈਣਾ ਹੈ ਕਿ ਉਹਦਾ ਜਿਹੜਾ ਫੁਟਾਰਾ ਆਪਾਂ ਨੂੰ ਪੂਰੇ ਵਧੀਆ ਤਰੀਕੇ ਨਾਲ ਆਪਾਂ ਨੂੰ ਮਿਲੂਗਾ। ਇਹ ਸਭ ਤੋਂ ਪਹਿਲਾ ਕੰਮ ਹੈ ਕਿ ਜੇ ਆਪਾਂ ਫਟਾਰਾ, ਜੇ ਆਪਾਂ ਜੜ, ਜੇ ਆਪਾਂ ਪੂਰਾ ਵਧੀਆ ਬੂਟਾ ਚਾਹੀਦਾ ਤਾਂ ਆਪਾਂ ਨੂੰ ਸਿੰਜੈਂਟਾ ਦੀ ਕੂਕਲ ਦੀ ਵਰਤੋਂ ਆਪਾਂ ਲੋਕਾਂ ਨੂੰ ਕਰਨਾ ਹੈ। ਦੂਜੀ ਗੱਲ ਜਿਹੜੀ ਆਉਂਦੀ ਹੈ ਕਿ ਆਪਾਂ ਲੋਕ ਕੱਲੇ ਕੂਕਲ ਦੇ ਇਲਾਵਾ ਆਪਾਂ ਲੋਕ ਹੋਰ ਵੀ ਕਈ ਖਾਦਾਂ ਆਪਾਂ ਲੋਕ ਪਾ ਰਹੇ ਹਾਂ, ਕਿ ਆਪਾਂ ਲੋਕ ਨਾਈਟ੍ਰੋਜਨ ਵੀ ਪਾ ਰਹੇ ਹਾਂ, ਆਪਾਂ ਲੋਕ ਫਾਸਫੋਰਸ ਪਾ ਰਹੇ ਹਾਂ, ਪੋਟਾਸ ਪਾ ਰਹੇ ਹਾਂ, ਉਹਦੇ ਇਲਾਵਾ ਕਈ ਮੈਗਨੀਸ਼ੀਅਮ, ਮੈਗਨੀਜ਼, ਕਾਫੀ ਜ਼ਿੰਕ, ਇਹੋ ਜਿਹੀ ਕਈ ਖਾਦਾਂ ਆਪਾਂ ਲੋਕ ਧਰਤੀ ਦੇ ਅੰਦਰ ਯਾਨੀ ਕਿ ਫਸਲ ਦੇ ਅੰਦਰ ਆਪਾਂ ਲੋਕ ਪਾ ਰਹੇ ਹਾਂ। ਕੂਕਲ ਦਾ ਕੀ ਕੰਮ ਹੋ ਗਿਆ ਕਿ ਜਿੰਨੀ ਵੀ ਖਾਦ ਆਪਾਂ ਪਾ ਰਹੇ ਹਾਂ, ਜੋ ਪੋਸ਼ਕ ਤੱਤਵ ਹੈ, ਉਹਨਾਂ ਨੂੰ ਜੜ੍ਹਾਂ ਦੇ ਰਾਹੀਂ ਖਿੱਚਣ ਦਾ ਕੰਮ ਜਿਹੜਾ ਕਰੂਗਾ ਉਹ ਕੂਕਲ ਕਰੂਗਾ। ਇਹ ਸਭ ਤੋਂ ਵਧੀਆ ਕੰਮ ਜਿਹੜਾ ਦੂਜਾ ਕੰਮ ਹੈ। ਤੀਜੀ ਜਿਹੜੀ ਚੀਜ਼ ਆਉਂਦੀ ਹੈ ਕਿ ਸਭ ਤੋਂ ਵਧੀਆ ਗੱਲ ਕੀ ਹੈ ਕਿ ਜਦੋਂ ਆਪਾਂ ਲੋਕ ਕੂਕਲ ਯੂਜ਼ ਕਰ ਰਹੇ ਹਾਂ ਤਾਂ ਪੱਤੀਆਂ ਦੇ ਅੰਦਰ, ਬੂਟੇ ਦੀ ਪੱਤੀਆਂ ਦੇ ਅੰਦਰ ਸਿਲਿਕਾ ਪਰਤ ਦਾ ਨਿਰਮਾਣ ਹੁੰਦਾ ਹੈ, ਜਿਹਦੇ ਕਰਕੇ ਕੀ ਹੁੰਦਾ ਹੈ ਕਿ ਰੋਗ ਪ੍ਰਤੀਰੋਧਕ ਖਮਤਾ, ਕਿਸੇ ਪ੍ਰਕਾਰ ਦੀ ਕੋਈ ਰੋਗ ਆਉਣ ਦੀ ਜੋ ਕੋਈ ਸੰਭਾਵਨਾ ਰਹਿੰਦੀ ਹੈ ਤਾਂ ਉਹਦੇ ਅੰਦਰ ਉਹ ਰੋਗ ਪ੍ਰਤੀਰੋਧਕ ਖਮਤਾ ਜਿਹੜਾ ਪੈਦਾ ਕਰਦਾ ਹੈ ਉਹ ਕੂਕਲ ਕਰਦਾ ਹੈ। ਚੌਥੀ ਜਿਹੜੀ ਚੀਜ਼ ਹੈ ਸਭ ਤੋਂ ਵਧੀਆ ਹੈ ਕਿ ਕਿਸੇ ਪ੍ਰਕਾਰ ਦਾ ਵੀ ਸਟ੍ਰੈਸ, ਸਟ੍ਰੈਸ ਮੀਨਸ ਹੋ ਗਿਆ ਧੱਕਾ, ਧੱਕਾ ਮੀਨਸ ਕੀ ਹੋ ਗਿਆ, ਚਾਹੇ ਉਹ ਸੋਕਾ ਪੈ ਗਿਆ, ਚਾਹੇ ਉਹ ਕਿਸੇ ਕਈ ਵਾਰੀ ਕੀ ਹੁੰਦਾ ਕਿ ਪਾਣੀ ਜ਼ਿਆਦਾ ਲੱਗ ਗਿਆ, ਉਹਦੇ ਕਰਕੇ ਮਤਲਬ ਕਣਕ ਦਬਣੀ ਸ਼ੁਰੂ ਹੋ ਜਾਂਦੀ ਹੈ, ਦਬਾਅ ਆਉਂਦਾ ਬੂਟੇ ਨੂੰ, ਤਾਂ ਉਸ ਤੋਂ ਬਚਾਉਣ ਦਾ ਕੰਮ ਜਿਹੜਾ ਕਰੂਗਾ ਉਹ ਕੂਕਲ ਕਰਦਾ ਹੈ। ਪੰਜਵੀਂ ਜਿਹੜੀ ਚੀਜ਼ ਹੈ ਕਿ ਭਾਰੀ ਧਾਤੂ, ਯਾਨੀ ਕਿ ਜਿੰਨੀਆਂ ਵੀ ਖਾਦਾਂ ਆਪਾਂ ਕਈ ਵਾਰ ਪਾ ਰਹੇ ਹਾਂ, ਜੋ ਰਸਾਇਣਿਕ ਖਾਦਾਂ ਆਪਾਂ ਲੋਕ ਯੂਜ਼ ਕਰ ਰਹੇ ਹਾਂ, ਲੰਬੇ ਟਾਈਮ ਦੇ ਅੰਦਰ ਤੱਕ ਜੇ ਉਹ ਜ਼ਮੀਨਾਂ ਦੇ ਅੰਦਰ ਰਹਿੰਦੀ ਹੈ ਤਾਂ ਉਹ ਹਾਨੀਕਾਰਕ ਤੱਤਵਾਂ ਦੇ ਅੰਦਰ ਉਹ ਬਣਨਾ ਸ਼ੁਰੂ ਹੋ ਜਾਂਦੀ ਹੈ। ਤਾਂ ਉਹ ਜਿਹੜੇ ਹਾਨੀਕਾਰਕ ਤੱਤਵ ਨੇ, ਉਹ ਜਿਹੜੇ ਹਾਨੀਕਾਰਕ ਧਾਤੂ ਹੈ, ਉਹ ਪੌਦੇ ਤੱਕ ਨਾ ਪਹੁੰਚਣ, ਤਾਂ ਉਸ ਤੋਂ ਜਿਹੜਾ ਬਚਾਉਣ ਦਾ ਕੰਮ ਕਰਦਾ ਹੈ ਉਹ ਮਤਲਬ ਕੂਕਲ ਕਰਦਾ ਹੈ। ਛਠੀ ਜਿਹੜੀ ਚੀਜ਼ ਹੈ ਕਿ ਸਭ ਤੋਂ ਵਧੀਆ ਗੱਲ ਕੀ ਹੈ ਕਿ ਮੈਂ ਪਹਿਲਾਂ ਹੀ ਆਖਿਆ ਤੁਹਾਨੂੰ ਕਿ ਚਿੱਟੀਆਂ ਜੜ੍ਹਾਂ ਦਾ ਨਿਰਮਾਣ ਹੁੰਦਾ ਹੈ। ਚਿੱਟੀਆਂ ਜੜ੍ਹਾਂ ਦਾ ਨਿਰਮਾਣ ਹੋਊਗਾ, ਬੂਟਾ ਆਟੋਮੈਟਿਕ ਹੀ ਕੀ ਹੈ ਕਿ ਫਟਾਰਾ ਵਧੀਆ ਹੋਊਗਾ। ਉਹਦੇ ਕਰਕੇ ਕੀ ਹੋਣਾ ਕਿ ਜੇ ਫਟਾਰਾ ਵਧੀਆ ਹੈ, ਚਿੱਟੀਆਂ ਜੜ੍ਹਾਂ ਦਾ ਨਿਰਮਾਣ ਹੈ, ਤਾਂ ਬੂਟੇ ਦਾ ਰੰਗ ਵੀ ਪੂਰਾ ਹਰਾ ਭਰਾ ਹੋਊਗਾ। ਜੇ ਹਰਾ ਭਰਾ ਰੰਗ ਹੈ ਤਾਂ ਪ੍ਰਕਾਸ਼ ਸੰਸਲੇਸ਼ਣ ਦੀ ਪ੍ਰਕਿਰਿਆ ਤੇਜ਼ ਹੋ ਜਾਊਗੀ। ਉਹਦੇ ਕਰਕੇ ਕੀ ਹੋਣਾ ਕਿ ਉਹਦੇ ਰਾਹੀਂ ਜਿਹੜਾ ਭੋਜਨ ਦਾ ਨਿਰਮਾਣ ਹੈ ਉਹ ਪੂਰੇ ਵਧੀਆ ਤਰੀਕੇ ਨਾਲ ਹੋਊਗਾ। ਉਹਦੇ ਕਰਕੇ ਕੀ ਹੈ ਕਿ ਬੂਟਾ ਪੂਰਾ ਸਾਫ਼ ਅਤੇ ਸਵਸਥ ਰਹੂਗਾ, ਲਾਸਟ ਤੱਕ ਪੂਰਾ ਵਧੀਆ ਤਰੀਕੇ ਨਾਲ ਬੂਟਾ ਚੱਲੂਗਾ ਅਤੇ ਹਰਾ ਭਰਾ ਰਹੂਗਾ। ਜੇ ਭੋਜਨ ਪੂਰਾ ਪ੍ਰੋਪਰ ਤਰੀਕੇ ਨਾਲ ਸਹੀ ਟਾਈਮ ਦੇ ਉੱਤੇ ਬਣ ਰਿਹਾ ਤਾਂ ਕਣਕ ਦਾ ਪੌਦਾ ਵੀ ਜਿਹੜਾ ਹੈਗਾ ਉਹ ਪੂਰੇ ਵਧੀਆ ਤਰੀਕੇ ਨਾਲ ਲਾਸਟ ਤੱਕ ਪੂਰਾ ਵਧੀਆ ਤਰੀਕੇ ਨਾਲ ਚੱਲੂਗਾ। ਇਹ ਸਭ ਤੋਂ ਵਧੀਆ ਜਿਹੜੀ ਗੱਲ ਹੈ, ਇਹ ਮੇਨ ਚੀਜ਼ ਹੈਗੀ ਸੀ ਕਿ ਆਪਾਂ ਲੋਕ ਕੂਕਲ ਯੂਜ਼ ਕਰ ਰਹੇ ਹਾਂ ਤਾਂ ਉਹਦਾ ਬੈਨੀਫਿਟ ਕੀ ਹੈ। ਹੁਣ ਗੱਲ ਆ ਗਈ ਕਿ ਆਪਾਂ ਗੱਲ ਕੀਤੀ ਸੀ ਕਿ ਆਪਾਂ ਲੋਕ ਕਣਕ ਦੇ ਅੰਦਰ 5 ਕਿਲੋ ਪ੍ਰਤੀ ਏਕੜ ਆਪਾਂ ਯੂਰੀਆ ਦੇ ਨਾਲ ਆਪਾਂ ਲੋਕਾਂ ਨੇ ਲੈ ਕੇ ਜਾਣਾ। ਜੇ ਆਪਾਂ ਕੂਕਲ ਦਾ ਦਾਣਾ ਦੇਖੀਏ ਤਾਂ ਆਪਾਂ ਇੱਥੇ ਦੇਖ ਰਹੇ ਹਾਂ ਕਿ ਕੂਕਲ ਦਾ ਦਾਣਾ ਜਿਵੇਂ ਡਾਇਆ ਹੁੰਦਾ ਹੈ ਉਸੇ ਟਾਈਪ ਦਾ ਆਪਾਂ ਨੂੰ ਸੁਨਹਿਰੀ ਰੰਗ ਦਾ ਦਾਣਾ ਆਪਾਂ ਨੂੰ ਮਿਲਣ ਵਾਲਾ ਹੈ। ਇੱਕੋ ਸਾਰ ਦਾਣਾ ਹੁੰਦਾ ਹੈ। ਉਹਦਾ ਫਾਇਦਾ ਆਪਾਂ ਨੂੰ ਕੀ ਹੁੰਦਾ ਕਿ ਉਹਦਾ ਫਾਇਦਾ ਆਹ ਹੁੰਦਾ ਕਿ ਜਿਹੜਾ ਛਾਣਾ ਆਉਂਦਾ ਹੈ, ਜਿਹੜਾ ਆਪਣਾ ਛਿੱਟਾ ਦੇਵਾਂਗੇ, ਉਹ ਇੱਕ ਸਾਰ ਆਪਣੀ ਜ਼ਮੀਨ ਦੇ ਅੰਦਰ ਛਿੱਟਾ ਜਾਊਗਾ। ਕਣਕ ਦੇ ਅੰਦਰ ਆਪਾਂ 5 ਕਿਲੋ ਪ੍ਰਤੀ ਏਕੜ ਆਪਾਂ ਯੂਰੀਆ ਦੇ ਨਾਲ ਲੈ ਕੇ ਜਾ ਸਕਦੇ ਹਾਂ। ਆਲੂ ਦੇ ਅੰਦਰ ਜਦੋਂ ਬੁਣਾਈ ਦਾ ਕੰਮ ਚੱਲ ਰਿਹਾ ਹੈ, ਜਦੋਂ ਜਿਵੇਂ ਮੰਨ ਲਓ ਹੁਣ ਜਿਹੜਾ ਟਾਈਮ ਚੱਲ ਰਿਹਾ ਆਲੂ ਦੇ ਅੰਦਰ, ਹੁਣ ਬੁਣਾਈ ਦਾ ਕੰਮ ਚੱਲੀ ਜਾਂਦਾ ਹੈ, ਮਿੱਟੀ ਚੜਾਉਣ ਦਾ ਕੰਮ ਜਿਹੜਾ ਚੱਲੀ ਜਾਂਦਾ ਹੈ, ਉੱਥੇ ਆਪਾਂ ਲੋਕ ਯੂਰੀਆ ਦੇ ਨਾਲ ਮਿਲਾ ਕੇ ਆਪਾਂ ਲੋਕ ਇਹਨੂੰ ਦੇ ਸਕਦੇ ਹਾਂ। ਹੁਣ ਵਧੀਆ ਟਾਈਮ ਹੈ ਆਲੂ ਦੀ ਫਸਲ ਦੇ ਅੰਦਰ ਵੀ ਜਿਹੜੀ ਆਪਾਂ ਡੋਜ਼ ਦੇਣੀ ਹੈ ਉਹ 5 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਲੋਕਾਂ ਨੇ ਵਰਤੋਂ ਕਰਨੀ ਹੈ।
ਤਾਂ ਮੇਰੀ ਤਰਫੋਂ ਇੰਨਾ ਹੀ ਸੀ ਕਿ ਜੇ ਆਪਾਂ ਫਟਾਰੇ ਦੀ ਗੱਲ ਕਰ ਰਹੇ ਹਾਂ, ਜੇ ਵਧੀਆ ਫਟਾਰਾ ਕਣਕ ਦਾ ਲੈਣਾ ਹੈ, ਜੇ ਆਪਾਂ ਨੂੰ ਚਿੱਟੀਆਂ ਜੜ੍ਹਾਂ ਦਾ ਨਿਰਮਾਣ ਆਪਾਂ ਨੂੰ ਪੂਰਾ ਵਧੀਆ ਚਾਹੀਦਾ ਹੈ, ਜੇ ਆਪਾਂ ਕਣਕ ਦੀ ਫਸਲ ਨੂੰ ਹਰਾ ਭਰਾ ਰੱਖਣਾ ਲਾਸਟ ਤੱਕ, ਤਾਂ ਆਪਾਂ ਨੂੰ ਸਿੰਜੈਂਟਾ ਦੀ ਕੂਕਲ ਦਾ ਪ੍ਰਯੋਗ 5 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਨੂੰ ਯੂਰੀਆ ਦੇ ਨਾਲ ਮਿਲਾ ਕੇ ਆਪਾਂ ਛਾਣਾ ਲਗਾ ਸਕਦੇ ਹਾਂ, ਛਿੱਟਾ ਲਗਾ ਸਕਦੇ ਹਾਂ। ਤਾਂ ਮੇਰੀ ਤਰਫੋਂ ਇੰਨਾ ਹੀ ਸੀ। ਜੈ ਜਵਾਨ, ਜੈ ਕਿਸਾਨ, ਸਤਿ ਸ੍ਰੀ ਅਕਾਲ।